ਪੰਜਾਬ ਦੇ ਲੁਧਿਆਣਾ ਦੇ ਸਭ ਤੋਂ ਮਹਿੰਗੇ ਟੋਲ ਪਲਾਜ਼ਾ ਲਾਡੋਵਾਲ ਤੇ ਦੇਰ ਰਾਤ ਕਰੀਬ 10 ਵਜੇ ਫਾਇਰਿੰਗ ਦਾ ਮਾਮਲਾ ਸਾਹਮਣੇ ਆਉਂਦਾ ਹੈ ਟੋਲ ਪਲਾਜ਼ਾ ਦੇ ਉੱਤੇ, ਜਿਸ ਦੇ ਕਾਰਨ ਅਫਰਾ ਤਫਰੀ ਦਾ ਮਾਹੌਲ ਬਣ ਜਾਂਦਾ ਹੈ। XUV ਕਾਰ ਦੇ ਵਿੱਚ ਕੁਝ ਲੋਕ ਸਵਾਰ ਸਨ ਜੋ ਕਿ VIP line ਦੇ ਵਿੱਚ ਜਾਣ ਦੀ ਜਿੱਦ ਕਰ ਰਹੇ ਸਨ। ਕਾਰ ਸਵਾਰ ਲੋਕ ਖੁਦ ਨੂੰ ਕਿਸੇ ਵਿਭਾਗ ਦਾ ਚੇਅਰਮੈਨ ਦੱਸ ਰਹੇ ਸਨ। ਤੁਹਾਨੂੰ ਦੱਸ ਦਈਏ ਕਿ ਟੋਲ ਕਰਮੀ ਨੇ ਜਦ ਉਸ ਨੂੰ ਤੋਂ ID card ਮੰਗਿਆ ਤਾਂ ਉਸਨੇ ਗੁੱਸੇ ਵਿੱਚ ਆ ਕੇ ਟੋਲ ਕਰਮੀਆਂ ਦੇ ਉੱਤੇ ਗੋਲੀਆਂ ਚਲਾ ਦਿੱਤੀਆਂ। ਗਨੀਮਤ ਇਹ ਰਹੀ ਕਿ ਗੋਲੀ ਕਿਸੇ ਟੋਲ ਕਰਮੀ ਦੇ ਨਹੀਂ ਲੱਗੀ ਤੇ ਉਹਨਾਂ ਦਾ ਬਚਾਅ ਹੋ ਗਿਆ। ਗੋਲੀ ਲੱਗਣ ਦੀ ਆਵਾਜ਼ ਤੇ ਟੋਲ ਬੂਥ ਦੇ ਵਿੱਚ ਬੈਠੇ ਹੋਏ ਸਾਰੇ ਕਰਮਚਾਰੀ ਬਾਹਰ ਆ ਗਏ ਤੇ ਕਾਰ ਸਵਾਰ ਵਿਅਕਤੀ ਨੂੰ ਮੌਕੇ ਤੇ ਫੜਨ ਦੀ ਕੋਸ਼ਿਸ਼ ਕੀਤੀ, ਪਰ ਉਹ ਮੌਕੇ ਤੋਂ ਹੀ ਫਰਾਰ ਹੋ ਗਿਆ। ਘਟਨਾ ਸਾਰੀ CCTV ਕੈਮਰਿਆਂ ਦੇ ਵਿੱਚ ਕੈਦ ਹੋ ਗਈ ਹੈ। ਟੋਲ ਕਰਮੀਆਂ ਨੇ ਘਟਨਾ ਦੀ ਸੂਚਨਾ ਤੁਰੰਤ ਥਾਣਾ ਲਾਡੋਵਾਲ ਦੀ ਪੁਲਿਸ ਨੂੰ ਦਿੱਤੀ ਤੇ ਪੁਲਿਸ ਨੇ ਮੌਕੇ ਤੇ ਪੁੱਜ ਕੇ ਮਾਮਲੇ ਦੀ ਜਾਂਚ ਜਿਹੜੀ ਹੈ ਸ਼ੁਰੂ ਕਰ ਦਿੱਤੀ। ਪੁਲਿਸ CCTV ਦੇ ਆਧਾਰ ਤੇ ਆਰੋਪੀਆਂ ਦੀ ਪਹਿਚਾਣ ਕਰਨ ਦੇ ਵਿੱਚ ਜੁਟ ਗਈ ਹੈ। ਟੋਲ ਕਰਮੀ ਕੁਲਜੀਤ ਸਿੰਘ ਨੇ ਦੱਸਿਆ ਕਿ VIP line ਦੇ ਵਿੱਚ ਇੱਕ XUV ਗੱਡੀ ਲੁਧਿਆਣਾ ਤੋਂ ਫਿਲੌਰ ਦੀ ਵੱਲ ਜਾ ਰਹੀ ਸੀ। ਗੱਡੀ ਦੇ ਵਿੱਚ ਸਵਾਰ ਲੋਕ ਬਿਨਾਂ ਟੈਕਸ ਦਿੱਤੇ ਗੱਡੀ ਜਿਹੜੀ ਹੈ ਕੱਢਣ ਦੀ ਜਿੱਦ ਕਰ ਰਹੇ ਸਨ। ਗੱਡੀ ਦੇ ਵਿੱਚ 7 ਤੋਂ 8 ਲੋਕ ਬੈਠੇ ਹੋਏ ਸਨ, ਜਦਕਿ VIP card ਜਦੋਂ ਉਹਨਾਂ ਤੋਂ ਮੰਗਿਆ ਗਿਆ ਹੈ ਤੇ ਉਹਨਾਂ ਨੇ ਕਾਰਡ ਨਹੀਂ ਦਿਖਾਇਆ। ਕੁਲਜੀਤ ਸਿੰਘ ਨੇ ਦੱਸਿਆ ਕਿ ਆਰੋਪੀ ਆਪਣੇ ਆਪ ਨੂੰ ਕਿਸੇ ਵਿਭਾਗ ਦਾ ਚੇਅਰਮੈਨ ਦੱਸ ਰਹੇ ਸਨ। ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਨਾਲ ਦੇ ਲੋਕ ਜਦੋਂ ਜ਼ਬਰਦਸਤੀ ਗੇਟ ਖੁਲਵਾ ਕੇ ਗੱਡੀ ਲੈ ਕੇ ਜਾਣ ਲੱਗੇ ਤਾਂ ਉਹਨਾਂ ਨੂੰ ਰੋਕ ਲਿੱਤਾ ਗਿਆ। ਗੁੱਸੇ ਵਿੱਚ ਆ ਕੇ ਹਮਲਾਵਰਾਂ ਨੇ ਉਹਨਾਂ ਨਾਲ ਕੁੱਟਮਾਰ ਸ਼ੁਰੂ ਕਰ ਦਿੱਤੀ। ਹਮਲਾਵਰਾਂ ਨੇ ਟੋਲ ਕਰਮੀਆਂ ਦੇ ਉੱਤੇ ਸਿੱਧੀਆਂ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਹਮਲਾਵਰਾਂ ਨੇ 4 ਤੋਂ 5 ਜਿਹੜੇ ਫਾਇਰ ਕੀਤੇ ਸਨ। ਕਿਸੇ ਤਰ੍ਹਾਂ ਦੀ ਗਨੀਮਤ ਹੈ ਕਿ ਕਿਸੇ ਦੀ ਜਾਨ ਨਹੀਂ ਗਈ ਹੈ। ਇਸ ਘਟਨਾ ਦੇ ਵਿੱਚ ਹੁਣ ਟੋਲ ਤੇ ਕੰਮ ਕਰਨ ਵਾਲੇ ਕਰਮਚਾਰੀਆਂ ਨੂੰ ਵੀ ਆਪਣੀ ਸੁਰੱਖਿਆ ਦਾ ਡਰ ਪੈ ਗਿਆ। ਹਾਈਵੇ ਦੇ ਉੱਤੇ ਲਗਾਤਾਰ ਕਾਰਾਂ ਚੱਲਦੀਆਂ ਨੇ, ਜਿਸ ਕਰਕੇ ਕੋਈ ਵੀ ਵੱਡਾ ਹਾਦਸਾ ਹੋ ਸਕਦਾ ਹੈ। ਹਮਲਾਵਰਾਂ ਨੂੰ ਜਦ ਵੀ ਫੜਨ ਦੀ ਕੋਸ਼ਿਸ਼ ਕੀਤੀ ਤੇ ਉਹ ਆਰੋਪੀ ਸਾਊਥ ਸਿਟੀ ਦੇ ਪੁਲ ਦੇ ਵੱਲ ਗੱਡੀ ਲੈ ਕੇ ਫਰਾਰ ਹੋ ਗਏ। ਬਿਨਾਂ ਦੇਰੀ ਦੇ ਕੀਤੇ ਲਾਡੋਵਾਲ ਦੀ ਪੁਲਿਸ ਨੂੰ ਸ਼ਿਕਾਇਤ ਦਿੱਤੀ ਜਾਂਦੀ ਹੈ ਤੇ ਪੁਲਿਸ ਉਹਨਾਂ ਦੀ ਆਰੋਪੀਆਂ ਦੀ ਪਛਾਣ ਕਰਨ ਦੇ ਵਿੱਚ ਜੁਟ ਜਾਂਦੀ ਹੈ। ਤੁਸੀਂ ਵੀ ਦੇਖੋ ਇਹ ਵੀਡੀਓ।